Jungle. Audio Jungle.
ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਇੱਕ ਜਿੰਦਾਬਾਦ।
ਤੁਸੀਂ ਦੇਖ ਰਹੇ ਹੋ ਪੱਤਰਕਾਰ ਸੁਖਜਿੰਦਰ ਸਿੰਘ ਦੇ ਨਾਲ ਲਾਈਵ ਤਸਵੀਰਾਂ ਪਿੰਡ ਬਹਿਲੋਲਪੁਰ। ਬਿਜਲੀ ਵਿਭਾਗ ਦੇ ਕੁਝ ਕੱਚੇ ਮੁਲਾਜ਼ਮ ਠੇਕੇਦਾਰ ਦੇ ਐਗਰੀਮੈਂਟ ਦੇ ਨਾਲ ਸੀਗੇ। ਇਹ ਜੋ ਠੇਕੇਦਾਰ ਦਾ ਟੈਂਡਰ ਪੂਰਾ ਹੋ ਚੁੱਕਿਆ, ਨਵਾਂ ਠੇਕੇਦਾਰ ਆਏਗਾ, ਤਾਂ ਇਹ ਕਹਿੰਦੇ ਵੀ ਅਸੀਂ ਜੋ ਪੁਰਾਣਾ ਠੇਕੇਦਾਰ ਆ ਉਹਨਾਂ ਕੋਲੋਂ ਇਹਨਾਂ ਦੀ ਸੈਲਰੀ ਦਾ ਮੁੱਦਾ ਕੋਈ ਇਹ। ਬਾਕੀ ਤੁਸੀਂ ਖੁਦ ਮੁਲਾਜ਼ਮਾਂ ਨਾਲ ਇਹਨਾਂ ਨਾਲ ਗੱਲ ਕਰ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਜੀ ਆਪਣਾ?
ਮੁਲਾਜ਼ਮ ਸਰਬਜੀਤ ਸਿੰਘ। ਸਾਡਾ ਮੁੱਦਾ ਇਹ ਆ ਵੀ ਹਰੇਕ ਸਾਲ ਇਹ ਸਾਡਾ ਜਿਹੜਾ ਸਾਡਾ ਜਿਹੜਾ ਟੈਂਡਰ ਹਰੇਕ ਸਾਲ ਖਤਮ ਹੋ ਜਾਂਦਾ, ਉਹਦੇ ਵਿੱਚ ਜਿਹੜੀ ਪਿਛਲੀ ਤਨਖਾਹ ਆ ਦੋ ਮਹੀਨਿਆਂ ਦੀ, ਉਹ ਫਸ ਜਾਂਦੀ ਆ। ਤੇ ਐਤਕੀ ਵੀ, ਇਸ ਵਾਰ ਵੀ ਸਾਡੀ ਜਿਹੜੀ ਤਨਖਾਹ ਆ ਉਹ ਮ, ਬ- ਫਸਣ ਦੇ ਚੱਕਰ ਦੇ ਵਿੱਚ ਹੈਗੀ ਆ। ਜਿਹੜਾ ਸਾਡਾ ਵਿੱਚ ਠੇਕੇਦਾਰ ਆ, ਉਹ ਸਾਡੇ ਤੋਂ ਪਹਿਲਾਂ ਪੱਚੀ ਹਜ਼ਾਰ ਤਨਖਾਹ ਗਾਹਾਂ ਗੌਰਮੈਂਟ ਤੋਂ ਲੈ ਰਿਹਾ, ਸਾਨੂੰ ਗਾਹਾਂ ਬਾਰਾਂ ਹਜ਼ਾਰ ਦੇ ਰਿਹਾ। ਇਸ ਕਰਕੇ ਪੱਕੇ ਕਾਮਿਆਂ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੇ ਤੌਰ ਤੇ ਅਸੀਂ ਇਹ ਆਪਣੀ ਅੱਜ ਸਟ੍ਰਾਈਕ ਕੀਤੀ ਹੋਈ ਹੈ, ਕਿਉਂਕਿ ਇਹਦੇ ਵਿੱਚ ਜੋ ਵੀ ਕੰਮ ਆ ਜਾਂ ਕੋਈ ਉਹਨੂੰ ਸ਼ਾਰਟ ਸਰਕਟ ਲੱਗਦਾ, ਇਹਦੇ ਵਿੱਚ ਕਿਸੇ ਦੀ ਵੀ ਜ਼ਿੰਮੇਵਾਰੀ ਨਹੀਂ ਹੋਵੇਗੀ। ਇਸ ਕਰਕੇ ਅਸੀਂ ਇਹ ਜਦ ਤੱਕ ਸਾਨੂੰ ਕੋਈ ਮੈਸੇਜ ਨਹੀਂ ਲੱਗਦਾ ਪ੍ਰਧਾਨਾਂ ਵੱਲੋਂ, ਤਾਂ ਅਸੀਂ ਇਹ ਕੰਮ ਛੱਡ ਛੱਡ ਚੁੱਕੇ ਹਾਂ, ਸਟ੍ਰਾਈਕ ਤੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲੇ।